ਟੈਂਕ ਬਣਾਏ ਆ।
ਹਾਂਜੀ, ਇਹ ਅੱਠ ਫੁੱਟ ਡੂੰਘੇ ਆ ਜੀ।
ਓਕੇ। ਹੂੰ।
ਤੇ ਇਹ ਦੋ ਆ ਜੀ, ਦੋ ਆ ਜੀ।
ਦਿਖਾਈ ਵੀਰੇ। ਦੋ ਆ।
ਹਾਂਜੀ, ਅੱਠ ਫੁੱਟ, ਹਾਂਜੀ, ਪਾਣੀ ਹੈ ਜੀ।
ਇਹਦੇ ਵਿੱਚ ਕੀ ਹੈ? ਪਾਣੀ।
ਅੱਠ ਫੁੱਟ ਇਹਦੇ ਆ ਜੀ, ਅੱਠ ਫੁੱਟ ਹੀ ਉਹ ਆ ਜੀ, ਸੋਲਾਂ ਫੁੱਟ ਜਗ੍ਹਾ ਹੋ ਗਈ ਇਹ।
ਹਾਂ, ਅੱਛਾ, ਸੋਲਾਂ ਫੁੱਟ, ਠੀਕ ਹੈ।
ਹਾਂਜੀ,
ਇਹ ਪਾਣੀ ਕਾਹਤੋਂ ਰੱਖਿਆ ਤੂੰ ਬਾਈ?
ਇਹ ਜੀ ਪਾਣੀ ਸੇਵਿੰਗ ਕੀਤਾ ਜੀ ਵੀ ਧਰਤੀ ਦੇ ਵਿੱਚ ਜਿਵੇਂ ਆਪਾਂ ਪਾਣੀ ਉਵੇਂ ਫਾਲਤੂ ਹੀ ਹੋਈ ਜਾਂਦਾ, ਵਾਟਰ ਬਾਕਸ ਦਾ ਪਾਣੀ ਆ ਗਿਆ ਜੀ, ਇਹਦੇ ਵਿੱਚ ਜਮ੍ਹਾਂ ਹੋ ਜਾਂਦਾ ਜੀ।
ਅੱਛਾ, ਓਕੇ। ਹੂੰ, ਜਿਵੇਂ ਹੁਣ ਟੂਟੀ ਆਉਂਦੀ ਆਪਾਂ ਨੂੰ ਦੁੱਧ ਨਹਿਰ ਤੋਂ ਆਉਂਦਾ ਪਾਣੀ, ਹਾਂ, ਤੇ ਉਹ ਉਦਾਂ ਹੀ ਡੁੱਲੀ ਜਾਂਦਾ, ਤੂੰ ਸੇਵਿੰਗ ਕਰ ਲੈਣਾ।
ਹਾਂਜੀ ਹਾਂਜੀ ਹਾਂਜੀ, ਸ਼ੁੱਧ ਪਾਣੀ ਹੈ ਜੀ ਉਹ ਇਹਦੇ। ਹਾਂਜੀ ਹਾਂਜੀ ਹਾਂਜੀ, ਇਹ ਚ ਸੇਵਿੰਗ ਹੋ ਗਿਆ ਜੀ। ਉਸ ਤੋਂ ਬਾਅਦ ਜੇ ਆਪਾਂ ਇਹਨੂੰ ਵਰਤਣਾ ਜੀ, ਲਾਈਟ ਹੈ ਨਹੀਂ ਜਾਂ ਕਿਵੇਂ ਵਰਤਣਾ, ਟੈਂਕੀ ਚੜਾਉਣਾ ਜੀ, ਟਿੱਲੂ ਪੰਪ ਲੱਗਿਆ ਜੀ, ਉਹਦੇ ਨਾਲ ਉੱਪਰ ਵੀ ਚੜਾ ਸਕਦੇ ਹਾਂ।
ਹੂੰ ਹੂੰ ਹੂੰ।
ਨਹੀਂ ਇਹਦੇ ਚ ਨਲਕੇ ਨਾਲ ਵੀ ਵਰਤ ਸਕਦੇ ਹਾਂ ਜੀ। ਆਉਂ
ਇਹ ਨਲਕਾ ਕਿਉਂ ਲਾਇਆ ਤੂੰ?
ਨਲਕਾ ਜੀ, ਨਲਕੇ ਨਾਲ ਹੁਣ ਜੀ ਬਿਨਾਂ ਲਾਈਟ ਤੋਂ ਬਿਨਾਂ ਜਾਣੀ ਡੋਲੂ ਪਾਵਾਂਗੇ, ਕੋਈ ਜੂਠਾ ਭਾਂਡਾ ਪਊ ਜੀ, ਤੇ ਨਲਕੇ ਨਾਲ ਆਪਣਾ ਸ਼ੁੱਧ ਪਾਣੀ ਜੀ ਪੀਣ ਨੂੰ ਵਰਤ ਸਕਦੇ ਹਾਂ।
ਹੂੰ। ਦੂਜੀ ਗੱਲ ਇਹ ਵੀ ਹੈ ਬਾਈ, ਦੇਖੋ ਹੁਣ ਨਲਕੇ ਦਾ ਮੰਨ ਲਓ ਤੁਹਾਨੂੰ ਇੱਕ ਕੱਪ ਚਾਹੀਦਾ, ਓਨਾ ਹੀ ਆਉਣਾ।
ਹਾਂਜੀ ਹਾਂਜੀ
ਜੇ ਟੈਬ ਚੱਲਦੀ ਹੋਈ ਜਾਂ ਮੋਟਰ ਛੱਡ ਦਿੰਦੇ ਸੁੱਚ ਆਪਾਂ, ਉਹ ਬਾਈ ਜਿੰਨਾ ਟਾਈਮ ਚੱਲੀ ਜਾਂਦਾ ਉਹ ਡੁੱਲੀ ਜਾਣਾ ਪਾਸੇ।
ਹਾਂਜੀ ਹਾਂਜੀ
ਤੈਨੂੰ ਕੱਪ ਚਾਹੀਦਾ, ਉੱਥੇ ਵੀਹ ਕੱਪ ਨਿਕਲਣੇ।
ਹਾਂਜੀ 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 ਹਾਂਜੀ, ਇਹ ਪਾਣੀ ਵੇਸਟ ਵੇਸਟਿੰਗ ਨਹੀਂ ਜਾ ਰਿਹਾ ਜੀ ਪਾਣੀ।
ਤੂੰ ਇਹ ਨਲਕਾ ਲਾਇਆ, ਵੇਸਟਿੰਗ ਨਹੀਂ ਜਾ ਰਿਹਾ। ਠੀਕ ਆ।
ਹਾਂਜੀ ਹਾਂਜੀ।
ਤੇ ਹੋਰ ਕੀ ਕੀ ਪ੍ਰੋਜੈਕਟ ਲਾਏ ਤੇ?
ਹੋਰ ਜੀ ਇਹਦੇ ਨਾਲ ਇੱਕ ਜੀ ਆਪਣਾ ਕੂਲਰ ਵਾਲੀ ਮੋਟਰ ਪਾਈ ਹੈ ਜੀ ਇਹਦੇ ਚ।
ਅੱਛਾ, ਕੂਲਰ ਜੁਗਾੜ ਲਾਇਆ ਵਾ, ਕੂਲਰ ਵਾਲੀ ਮੋਟਰ, ਮੋਟਰ ਤੇ ਵੀ ਚੱਲਦਾ।
ਹਾਂਜੀ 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 ਹਾਂਜੀ, ਜਦੋਂ ਮੋਟਰ ਦਾ ਆਪਾਂ ਬਟਨ ਦੱਬਾਂਗੇ ਉਦੋਂ ਨਾਲ ਇਹਦਾ ਪਾਣੀ ਆਊਗਾ ਜੀ।
ਹੂੰ, ਠੀਕ ਹੈ, ਠੀਕ ਹੈ। ਤੇ ਇਹਦੇ ਵਿੱਚ ਕਿਵੇਂ ਬਣਾਇਆ? ਕੋਈ ਮਤਲਬ ਕਿ ਪੱਕਾ ਹੀ ਹੈ ਕਿ ਕੱਚਾ ਕੁੱਚਾ ਵੀ ਰੱਖਿਆ ਤੂੰ?
ਇਹ ਜੀ ਸਾਈਡਾਂ ਤੋਂ ਤਾਂ ਪੱਕਾ ਹੀ ਹੈ ਜੀ, ਤੇ ਥੱਲੜਾ ਧਰਤੀ ਵਾਲਾ ਪਾਸਾ ਵਿੱਚੋਂ ਧਰਤੀ ਦੇ ਕੱਚਾ ਜੀ ਉਹ।
ਹੂੰ ਹੂੰ ਹੂੰ
ਹਾਂਜੀ, ਉਹਦੇ ਚ ਜਾਣੀ ਮਿੱਟੀ ਵਧੀਆ ਲਾਲ ਮਿੱਟੀ ਫੇਰਤੀ ਵੀ ਮਿੱਟੀ ਵਾਹਲੀ ਨਾ ਰਲੇ ਵਿੱਚ।
ਹੂੰ। ਵੀ ਕਹਿਣ ਦਾ ਮਤਲਬ ਵੀ ਜਿਹੜੇ ਤੱਤ ਆ ਮਿੱਟੀ 'ਚ, ਉਹ ਵੀ ਆਪਾਂ ਨੂੰ ਮਿਲਣਗੇ।
ਹਾਂਜੀ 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 ਹਾਂਜੀ
ਇਹ ਨਹੀਂ ਹੈਗਾ ਜਿਵੇਂ ਆਪਾਂ ਟੈਂਕੀਆਂ ਦਾ ਤੋਂ ਜਲਬ ਜੁਲਬ ਜੀ ਲੱਗ ਜਾਂਦੀ ਹੈ ਨਾ।
ਹਾਂਜੀ ਹਾਂਜੀ ਹਾਂਜੀ, ਇਹ 'ਚ ਪਾਣੀ ਬਹੁਤ ਵਧੀਆ ਠੰਡਾ ਪਾਣੀ ਰਹਿੰਦਾ ਜੀ।
ਹੂੰ ਹੂੰ।
ਤੇ
ਪਾਣੀ ਆਏ ਨਹੀਂ ਵੀ ਤੈਨੂੰ ਫਰਿੱਜ ਚਲਾਉਣ ਦੀ ਵੀ ਲੋੜ ਨਹੀਂ।
ਹਾਂਜੀ ਹਾਂਜੀ, ਤੇ ਉਹ ਆਸ ਗੁਆਂਢ ਵੀ ਜਦੋਂ ਕਿਤੇ ਪਾਣੀ ਨਹੀਂ ਹੁੰਦਾ ਜੀ, ਵਾਟਰ ਕੂਲਰ ਭਰ ਕੇ ਲੈ ਜਾਂਦੇ, ਪੀਣ ਨੂੰ ਪਾਣੀ ਵਰਤਦੇ ਹਾਂ, ਆਪ ਵੀ ਅਸੀਂ ਪੀਣ ਨੂੰ ਇਹ ਤੋਂ ਪਾਣੀ ਪਾਣੀ ਵਰਤਦੇ ਹਾਂ ਜੀ।
ਠੀਕ ਹੈ। ਤੇ ਹੂੰ ਹੂੰ। ਕੁੱਲ ਮਿਲਾ ਕੇ ਬਾਈ ਜੇ ਪੰਜ ਸੱਤ ਦਸ ਦਿਨ ਤੈਨੂੰ ਲਾਈਟ ਨਹੀਂ ਆਉਂਦੀ ਤਾਂ ਫੇਰ ਵੀ ਆਹ ਦੇਖੋ ਹੁਣ ਕੂਲਰ ਵਾਲੀ ਮੋਟਰ ਲਾਈ ਆ, ਮੋਟਰ ਲਾਈ ਆ, ਸੁੱਚ ਛੱਡੀ ਆ ਤਾਂ ਵੀ ਆਉਂਦਾ।
ਹਾਂਜੀ ਹਾਂਜੀ ਹਾਂਜੀ, ਕੂਲਰ ਵਾਲੀ ਮੋਟਰ ਆ ਜੀ। ਹਾਂਜੀ, ਵੀ ਥੋੜਾ ਪਾਣੀ ਲੈਣਾ ਆਪਾਂ ਵੀ ਨਹੀਂ ਘੇੜਨ ਵਾਲਾ ਬੰਦਾ ਕੋਈ ਬਜ਼ੁਰਗ ਆ, ਐਵੇਂ ਭਰ ਸਕਦਾ ਜੀ।
ਹਾਂ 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 ਹਾਂ।